ਕਿਤੇ ਤੁਸੀਂ ਤਾਂ ਨਹੀਂ ਕਰ ਰਹੇ Refrigerator ਨਾਲ ਇਹ ਗਲਤੀਆਂ? ਅੱਜ ਹੀ ਬਦਲੋ ਆਪਣੀ ਇਹ ਆਦਤ, ਫਰਿੱਜ ਦੀ ਵਧਾਓ ਉਮਰ ਤੇ ਠੰਡਕ ਵੀ ਦੁੱਗਣੀ। ਤੁਹਾਡਾ ਪੈਸਾ ਬਚਾਉਣ ਦਾ ਕੰਮ ਕਰਨਗੇ ਇਹ tips. ਹਰ ਘਰ 'ਚ ਇੱਕ ਫਰਿੱਜ ਹੁੰਦਾ ਹੈ ਅਤੇ ਗਰਮੀਆਂ 'ਚ ਇਸ ਦੀ ਵਰਤੋਂ ਬਹੁਤ ਵੱਧ ਜਾਂਦੀ ਹੈ, ਪਰ ਜੇਕਰ ਤੁਸੀਂ ਇਸ ਦੀ ਸਹੀ ਵਰਤੋਂ ਨਹੀਂ ਕਰਦੇ ਤਾਂ ਤੁਸੀਂ ਇਸ ਨੂੰ ਖਰਾਬ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਕੁਝ ਲੋਕ ਸੁਣਨ ਸੁਣਨ ਅਨੁਸਾਰ ਆਪਣੇ ਫਰਿੱਜ ਦੀ ਵਰਤੋਂ ਕਰਦੇ ਨੇ, ਪਰ ਅਜਿਹਾ ਕਰਨ ਨਾਲ ਤੁਹਾਡਾ ਫਰਿੱਜ ਖਰਾਬ ਹੋ ਸਕਦਾ ਹੈ। ਕੁਝ ਲੋਕ ਘੰਟਿਆਂ ਲਈ ਫਰਿੱਜ ਬੰਦ ਰੱਖਦੇ ਨੇ, ਕੁਝ ਲੋਕ ਹਫ਼ਤੇ 'ਚ ਇੱਕ ਜਾਂ ਦੋ ਦਿਨ ਕੁਝ ਘੰਟਿਆਂ ਲਈ ਆਪਣੇ ਫਰਿੱਜ ਨੂੰ ਬੰਦ ਕਰ ਦਿੰਦੇ ਨੇ। ਹਾਲਾਂਕਿ ਲੋਕਾਂ ਨੂੰ ਇਹ ਨਹੀਂ ਪਤਾ ਕਿ ਅਜਿਹਾ ਕਰਨਾ ਜ਼ਰੂਰੀ ਨਹੀਂ ਹੈ। ਲੋਕ ਸੋਚਦੇ ਨੇ ਕਿ ਅਜਿਹਾ ਕਰਨ ਨਾਲ ਉਹਨਾਂ ਦਾ ਫਰਿੱਜ ਖਰਾਬ ਹੋਣ ਤੋਂ ਬਚ ਜਾਏਗਾ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਇਸ ਦੀ ਅਸਲੀਅਤ ਕੀ ਹੈ। ਜੇਕਰ ਤੁਸੀਂ ਸੋਚਦੇ ਹੋ ਕਿ ਫਰਿੱਜ ਨੂੰ ਕੁਝ ਦਿਨ ਜਾਂ ਕੁਝ ਘੰਟਿਆਂ ਲਈ ਬੰਦ ਕਰਨ ਨਾਲ ਇਹ ਠੀਕ ਰਹੇਗਾ ਅਤੇ ਖਰਾਬ ਨਹੀਂ ਹੋਵੇਗਾ, ਤਾਂ ਤੁਸੀਂ ਗਲਤ ਹੋ। ਦਰਅਸਲ ਫਰਿੱਜ 'ਚ ਇੱਕ ਆਟੋ ਕੱਟ ਆਫ ਫੀਚਰ ਹੁੰਦਾ ਹੈ, ਜਿਸ ਕਾਰਨ ਫਰਿੱਜ ਆਪਣੇ ਆਪ ਬੰਦ ਹੋ ਜਾਂਦਾ ਹੈ। ਇੱਕ ਵਾਰ ਨਹੀਂ ਬਲਕਿ ਦਿਨ 'ਚ ਦਰਜਨਾਂ ਵਾਰ ਇਸ ਤਰ੍ਹਾਂ ਹੁੰਦਾ ਹੈ, ਜਿਸ ਕਾਰਨ ਫਰਿੱਜ ਤੇ ਭਾਰ ਨਹੀਂ ਵੱਧਦਾ ਅਤੇ ਸਾਲਾਂ ਤੱਕ ਫਿੱਟ ਰਹਿੰਦਾ ਹੈ ਅਤੇ ਕੂਲਿੰਗ ਵੀ ਬਣੀ ਰਹਿੰਦੀ ਹੈ। ਅਜਿਹੀ ਸਥਿਤੀ 'ਚ ਇਸ ਨੂੰ ਕਦੇ ਵੀ ਬੰਦ ਨਹੀਂ ਕਰਨਾ ਚਾਹੀਦਾ। ਇਸ ਨੂੰ ਸਿਰਫ ਸਫਾਈ ਦੌਰਾਨ ਜਾਂ ਕੋਈ ਮੁਰੰਮਤ ਕਰਦੇ ਸਮੇਂ ਹੀ ਬੰਦ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਵੀ ਹਰ ਹਫ਼ਤੇ ਜਾਂ ਹਰ ਰੋਜ਼ ਆਪਣੇ ਫਰਿੱਜ ਦੀ ਬਿਜਲੀ ਕੁਝ ਘੰਟਿਆਂ ਲਈ ਕੱਟ ਦਿੰਦੇ ਹੋ ਅਤੇ ਇਸ ਨੂੰ ਇਸੇ ਤਰ੍ਹਾਂ ਛੱਡ ਦਿੰਦੇ ਹੋ, ਇਹ ਸਿਰਫ ਠੀਕ ਨਹੀਂ ਹੈ। ਤੁਸੀਂ ਸੋਚਦੇ ਹੋ ਕਿ ਅਜਿਹਾ ਕਰਕੇ ਤੁਸੀਂ ਬਿਜਲੀ ਬਚਾ ਸਕਦੇ ਹੋ, ਤਾਂ ਇੱਥੇ ਤੁਸੀਂ ਗਲਤ ਹੋ। ਦਰਅਸਲ ਭਾਵੇਂ ਫਰਿੱਜ ਪੂਰਾ ਸਾਲ ਚਲਾਇਆ ਜਾਵੇ ਅਤੇ ਇਸ ਦੀ ਬਿਜਲੀ ਇੱਕ ਦਿਨ ਲਈ ਵੀ ਬੰਦ ਨਾ ਕੀਤੀ ਜਾਵੇ, ਤੁਸੀਂ ਇਸ ਤੋਂ ਜ਼ਿਆਦਾ ਬਿਜਲੀ ਨਹੀਂ ਬਚਾ ਸਕਦੇ। ਦਰਅਸਲ ਫਰਿੱਜ ਆਟੋਮੈਟਿਕ ਕੂਲਿੰਗ ਕਰਦਾ ਹੈ। ਇਸ 'ਚ ਲਗਾਇਆ ਗਿਆ ਤਾਪਮਾਨ ਸੈਂਸਰ ਆਪਣੇ ਆਪ ਜਾਣਦਾ ਹੈ ਕਿ ਘੱਟ ਪਾਵਰ ਤੇ ਕਦੋਂ ਕੱਟ ਆਫ ਕਰਨਾ ਹੈ। ਅਜਿਹੀ ਸਥਿਤੀ ਵਿੱਚ ਇਹ ਅੰਨ੍ਹੇਵਾਹ ਠੰਡਾ ਨਹੀਂ ਹੁੰਦਾ, ਸਗੋਂ ਲੋੜ ਪੈਣ ਤੇ ਬਿਜਲੀ ਬੰਦ ਕਰ ਦਿੰਦਾ ਹੈ, ਜਿਸ ਨਾਲ ਬਿਜਲੀ ਬਚ ਸਕਦੀ ਹੈ। ਤਾਂ ਤੁਸੀਂ ਆਪਣੇ ਫਰਿੱਜ ਨੂੰ ਲੰਬੇ ਸਮੇਂ ਤੱਕ ਬੰਦ ਨਾ ਰੱਖੋ। ਲੰਬੇ ਸਮੇਂ ਤੱਕ ਬੰਦ ਕੀਤੇ ਗਏ ਫਰਿੱਜ ਦੇ ਵਿੱਚ ਨੁਕਸ ਪੈਣ ਦਾ ਖਤਰਾ ਵੱਧ ਜਾਂਦਾ ਹੈ। ਇਹ ਜਾਣਕਾਰੀ ਵੱਖ-ਵੱਖ ਇਲੈਕਟ੍ਰੀਸ਼ੀਅਨ ਮਾਹਿਰਾਂ ਤੋਂ ਲੈ ਕੇ ਹੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।